ਧਿਆਨ ਦੇ ਵਿੱਚ ਹੈ ਉਹ ਕੀ ਕੇਸ ਲਾਇਆ ਤੇ ਤੁਹਾਡੀ ਸਹਿਮਤੀ ਸੀਗੀ ਉਸ?
ਨਹੀਂ, ਸਾਨੂੰ ਨਹੀਂ ਕੋਈ ਕਿਸੇ ਗੱਲ ਦਾ ਪਤਾ ਹੈਗਾ ਵੀ ਕਿਸੇ ਨੇ ਕੇਸ ਲਾਇਆ। ਸਾਡੇ ਤਾਂ ਉਹ ਹੁਸ਼ਿਆਰਪੁਰ 'ਚ ਹੀ ਆ ਵਕੀਲ ਸਾਹਿਬ, ਉਹਨਾਂ ਨੇ ਉਹੀ ਕੇਸ ਲੜਦੇ ਪਏ ਜੀ ਸਾਡਾ।
ਕੀ ਕਹਿਣਾ ਚਾਹੁੰਦੇ ਹੋ ਫਿਰ ਵਕੀਲ ਸਾਹਿਬ ਨੂੰ, ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਤੋਂ ਬਗੈਰ ਪੁੱਛੇ ਕੋਈ ਇੱਦਾਂ ਦੀ ਕੋਰਟ 'ਚ ਅਰਜ਼ੀ ਨਾ ਪਾਵੇ, ਨਾ ਕੋਈ ਕੇਸ ਲਾਵੇ। ਸਾਤੋਂ ਪੁੱਛ ਕੇ ਫਿਰ ਕਿਰਤ ਕੀਤਾ ਜਾਵੇ ਸਰ।
ਉਹ ਵਕੀਲ ਸਾਹਿਬ ਨੇ ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਕਦੀ? ਫੋਨ ਆਇਆ ਉਹਨਾਂ ਦਾ, ਫੋਨ ਤੇ ਕੋਈ ਵਗੈਰਾ ਸੰਪਰਕ ਵੀ ਕੀਤਾ ਤੁਹਾਡੇ ਨਾਲ?
ਨਹੀਂ ਜੀ, ਮੈਨੂੰ ਮੈਨੂੰ ਕਿਸੇ ਨਾਲ ਕੋਈ ਜਾਣੀ ਕਿ ਉਹਨਾਂ ਨਾਲ ਸੰਪਰਕ ਨਹੀਂ ਹੈਗਾ, ਨਾ ਮੈਨੂੰ ਪਤਾ ਹੀ ਆ ਵੀ ਕੇਸ ਲੱਗਾ ਹੈ ਜਾਂ ਨਹੀਂ। ਸਾਡਾ ਤਾਂ ਹੁਸ਼ਿਆਰਪੁਰ 'ਚ ਕੇਸ ਚੱਲਦਾ ਪਿਆ ਹੈ। ਹਾਂਜੀ,
ਬੋਲੋ।
ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਜੇ ਮੇਰੇ ਬੇਟੇ ਨੂੰ ਕਿਸੇ ਨੇ ਉਹਨੂੰ ਲਿਜਾਂਦੇ ਹੋਏ ਕਿਤੇ ਲੈ ਕੇ ਜਾਂਦਾ ਹੋਇਆ ਉਹਨੂੰ ਦੇਖਿਆ ਤਾਂ ਉਹ ਸਾਡੇ ਨਾਲ ਜ਼ਰੂ- ਜ਼ਰੂਰ ਸੰਪਰਕ ਕਰਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿਛਲੇ ਦਿਨੀ ਕਾਕਾ ਗੁਰਵੀਰ ਸਿੰਘ ਨੂੰ ਬਹੁਤ ਦਰਿੰਦਗੀ ਨਾਲ ਉਸ ਦੁਸ਼ਟ ਵੱਲੋਂ ਮਾਰਿਆ ਗਿਆ ਹੋਇਆ, ਸਤਿਗੁਰੂ ਅੱਗੇ ਅਰਦਾਸ ਵਿੱਚ ਸੱਚੇ ਪਾਤਸ਼ਾਹ ਉਸ ਨੂੰ ਸਦੀਵ ਕਾਲ ਆਪਣੇ ਚਰਨਾਂ ਵਿੱਚ ਨਿਵਾਸ ਰੱਖੇ ਤੇ ਪਰਿਵਾਰ ਨੂੰ ਭਾਣੇ ਦੇ ਵਿੱਚ ਰੱਖੇ। ਤੇ ਇੱਥੇ ਪੰਥਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਇਕੱਤਰ ਹੋਈਆਂ ਨੇ। ਜਿਹੜਾ ਇੱਕ ਸੰਘਰਸ਼ ਦਾ ਬਿਗਲ ਵੱਜਿਆ, ਪੰਜਾਬ ਬਚਾਓ ਪ੍ਰਵਾਸੀ ਭਜਾਓ, ਉਸ ਦੇ ਤਹਿਤ ਹੁਣ ਸਾਰੀਆਂ ਜਥੇਬੰਦੀਆਂ ਵੱਲੋਂ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਜਾਊਗਾ, ਜਿਹਦੇ ਵਿੱਚ ਇਹ ਲਿਖਿਆ ਗਿਆ ਕਿ ਹਰੇਕ ਸੂਬੇ ਨੂੰ ਇਹ ਹੱਕ ਆ ਵੀ ਉਹ ਇੱਕ ਕਾਨੂੰਨ ਬਣਾਉਣਾ ਚਾਹੀਦਾ। ਪਹਿਲਾਂ ਵੀ ਬਣਾਉਣੇ ਬਣੇ ਹੋਏ ਨੇ ਕਾਨੂੰਨ ਦੂਸਰੇ ਸੂਬਿਆਂ ਦੇ ਵਿੱਚ ਵੀ ਜਿਹੜਾ ਬਾਹਰਲਾ ਬੰਦਾ ਕੋਈ ਇੱਥੇ ਜ਼ਮੀਨ ਨਾ ਖਰੀਦ ਸਕੇ, ਇੱਥੇ ਉਹਦਾ ਆਧਾਰ ਕਾਰਡ, ਰਾਸ਼ਨ ਕਾਰਡ ਨਾ ਬਣ ਸਕੇ। ਅਸੀਂ ਉਹੀ ਕਾਨੂੰਨ ਬਣਾਉਣਾ ਚਾਹੁੰਦੇ ਹਾਂ ਵੀ ਉਹ ਕਾਨੂੰਨ ਬਣੇ। ਅਸੀਂ ਕਿਸੇ ਨੂੰ ਮਾਰਨਾ ਨਹੀਂ ਚਾਹੁੰਦੇ, ਅਸੀਂ ਕਾਨੂੰਨ ਦੀ ਗੱਲ ਕਰਦੇ ਹਾਂ। ਕਾਨੂੰਨ ਦੇ ਤਹਿਤ ਇੱਕ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਤੇ ਹੋਰ ਜਿਹੜੇ ਨੇ ਸਰਕਾਰੀ ਗਵਰਨਰ ਸਾਹਿਬ, ਉਹਨਾਂ ਦੇ ਨਾਮ ਤੇ ਲਿਖਿਆ ਗਿਆ ਮੰਗ ਪੱਤਰ। ਹੁਣ ਡੀਸੀ ਦਫ਼ਤਰ ਦੇ ਵਿੱਚ ਜਾ ਕੇ ਇੱਕ ਕਾਫਲੇ ਦੇ ਰੂਪ ਵਿੱਚ ਜਿਹੜੀਆਂ ਸਿੱਖ ਸੰਗਤਾਂ ਸਾਰੀਆਂ ਜਾਣਗੀਆਂ, ਅੱਗੇ ਅੱਗੇ ਸੰਗਤਾਂ ਨੇ ਜਾਣਾ, ਪਿੱਛੇ ਪਿੱਛੇ ਸੰਗਤ ਸਾਰਿਆਂ ਨੇ ਆਉਣਾ। ਜਿਹੜੇ ਪੰਥਕ ਜਥੇਬੰਦੀਆਂ ਦੇ ਨੁਮਾਇੰਦੇ ਨੇ ਉਹ ਵੀ ਪਹੁੰਚ ਰਹੇ ਨੇ, ਜਿਸ ਦੇ ਵਿੱਚ ਲੱਖਾ ਸਿਧਾਣਾ ਵੀਰ ਜੀ, ਅਮਿਤੋਜ ਮਾਨ ਜੀ, ਸਾਡੇ ਸਤਿਕਾਰਯੋਗ ਪਰਮਜੀਤ ਸਿੰਘ ਮੰਡ ਦਲ ਖਾਲਸਾ ਵੱਲੋਂ, ਹੋਰ ਵੀ ਜਿੰਨੇ ਵੀ ਇੱਥੇ ਆਏ ਹੋਏ ਨੇ ਸਾਡੇ ਸਿੰਘ ਜਥੇਬੰਦੀਆਂ, ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਤਰਨਾ ਦਲ ਵਾਲੇ ਬਜਵਾੜੇ ਵਾਲੇ, ਉਹ ਵੀ ਪਹੁੰਚੇ ਹੋਏ ਨੇ। ਹੋਰ ਬਹੁਤ ਸਾਰੇ ਭਾਈ ਬਡਾਲਾ ਸਾਹਿਬ ਜੀ, ਉਹ ਵੀ ਆਏ ਹੋਏ ਨੇ। ਹੋਰ ਬਹੁਤ ਸਾਰੀਆਂ ਨੁਮਾਇ- ਜਥੇਬੰਦੀਆਂ ਦੇ ਕਿਸਾਨ ਆਗੂ ਮਨਜੀਤ ਰਾਏ ਜੀ, ਬਹੁਤ ਸਾਰੀਆਂ ਜਥੇਬੰਦੀਆਂ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ, ਸਾਰਿਆਂ ਦਾ ਜੀਓ ਆਇਆਂ ਕਹਿੰਦੇ ਹਾਂ।
ਬਾਬਾ ਜੀ, ਜਿੱਥੇ ਪ੍ਰਵਾਸੀਆਂ ਦਾ ਬਹੁਤ ਜ਼ਿਆਦਾ ਪੰਜਾਬੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਪਰ ਕੁਝ ਪੰਜਾਬੀ ਜਿਵੇਂ ਕਿਸਾਨ ਆਗੂ, ਆਪਾਂ ਜੋਗਿੰਦਰ ਸਿੰਘ ਉਗਰਾਹਾਂ ਦੀ ਗੱਲ ਕਰ ਲਈਏ, ਰਾਜੇਵਾਲ ਦੀ ਗੱਲ ਕਰ ਲਈਏ, ਹੋਰ ਬਹੁਤ ਸਾਰੇ ਇੱਦਾਂ ਦੇ ਕਿਸਾਨ ਆਗੂ ਜਿਹੜੇ ਪੰਜਾਬ ਪੰਜਾਬੀਆਂ ਦਾ ਵਿਰੋਧ ਕਰ ਰਹੇ ਆ ਜੀ, ਕਹਿੰਦੇ ਇਹਨਾਂ ਤੋਂ ਬਿਨਾਂ ਖੇਤੀ ਸੰਭਵ ਨਹੀਂ।
ਉਹਨਾਂ ਨੇ ਇੱਕ ਉਹਨਾਂ ਨੇ ਕਦੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਆ? ਕਾਮਰੇਡੀ ਲਾਣਾ ਉਹਨਾਂ, ਕਾਮਰੇਡ ਦੀ ਗੱਲ ਹੀ ਕੰਮ ਉਹੀ ਕਰਨੀ ਹੈ ਗੱਲ। ਜਿਹੜਾ ਸਾਡਾ ਹੱਕ ਬਣਦਾ, ਅਸੀਂ ਹੱਕ ਲੈਣੇ ਨੇ, ਅਸੀਂ ਕਿਸੇ ਦਾ ਵਿਰੋਧ ਨਹੀਂ ਕਰਦੇ। ਉਹਨਾਂ ਨੂੰ ਪੰਜਾਬ ਦੇ ਹੱਕਾਂ ਵਾਸਤੇ ਖੜਨਾ ਚਾਹੀਦਾ। ਇਸੇ ਤਹਿਤ, ਇਸ ਮੁਹਿੰਮ ਤਹਿਤ ਇਹ ਜਿਹੜਾ ਸੰਘਰਸ਼ ਚੱਲਿਆ, ਪਤਾ ਲੱਗ ਜੂ ਪੰਜਾਬ ਦਾ ਰਾਖਾ ਕੌਣ ਆ ਤੇ ਪਰਾ- ਪੰਜਾਬ ਦਾ ਵਿਰੋਧੀ ਕੌਣ ਆ, ਤੁਹਾਡੇ ਸਾਹਮਣੇ ਦਿਨਾਂ ਦੇ ਵਿੱਚ ਆ ਜਾਣਾ ਹੈ ਸਾਰੇ।
ਸੀਐਮ ਸਾਹਿਬ ਕਹਿ ਰਹੇ ਕਿ ਸਾਡੇ ਤਾਂ ਪੰਜਾਬੀ ਬਹੁਤ ਬਾਹਰ ਨੇ ਜੀ, ਇਦਾਂ ਦੇ ਉੱਧਰ।
ਬਾਬਾ ਜੀ, ਹਰੇਕ ਕੋਈ ਅ, ਮੰਗ ਕਰ ਰਿਹਾ ਕਿ ਜਲਦ ਤੋਂ ਜਲਦ ਜਿਹੜੀ ਆ ਇਨਸਾਫ ਮਿਲੇ, ਪਰ ਹਜੇ ਤੱਕ ਪੁਲਿਸ ਵੱਲੋਂ ਚਲਾਨ ਨਹੀਂ ਪੇਸ਼ ਕੀਤਾ ਗਿਆ ਜੀ।
ਇਹ ਅਸੀਂ ਅ ਸਾਡਾ ਕੋਈ ਪੰਜਾਬੀ ਬਾਹਰ ਜਾ ਕੇ ਗਲਤ ਕੰਮ ਤਾਂ ਨਹੀਂ ਕਰਦਾ। ਪੈਂਤੀ ਪੈਂਤੀ ਚਾਲੀ ਚਾਲੀ ਲੱਖ ਲਾ ਕੇ ਸਾਡੇ ਨੌਜਵਾਨ ਗਏ ਹੋਏ ਨੇ, ਉੱਥੇ ਦੇ ਕਾਨੂੰਨ ਬਣੇ ਹੋਏ ਨੇ ਸਖਤ। ਜੇ ਟਰੰਪ ਆਪਦੇ ਪੰਜਾਬੀ ਨੂੰ ਬਾਹਰ ਕੱਢ ਸਕਦਾ, ਕੀ ਅਸੀਂ ਨਹੀਂ ਕੱਢ ਸਕਦੇ? ਅਸੀਂ ਵੀ ਕਰ ਸਕਦੇ ਹਾਂ। ਸਾਡਾ ਪੰਜਾਬ ਆ, ਸਾਡੀ ਧਰਤੀ ਆ, ਸਾਰਾ ਕੁਝ ਕਰ ਸਕਦੇ ਹਾਂ ਅਸੀਂ। ਮਤੇ ਪਾਓ, ਸਾਡੇ ਇੱਥੇ ਕਾਨੂੰਨ ਬਣੇ, ਕੋਈ ਗੱਲ ਤਾਂ ਬਣਨੀ ਚਾਹੀਦੀ ਆ ਨਾ। ਜਿਹੜਾ ਜਿਹੜਾ ਮੂੰਹ ਚੱਕ ਕੇ ਆ ਜਾਂਦਾ ਉਹ ਪੰਜਾਬ ਦੇ ਵਾਸੀਆਂ ਤੇ ਵਾਰਦਾਤਾਂ ਕਰਨਾ, ਸਾਡੇ ਪੰਜਾਬ ਨੂੰ ਲਾਂਬੂ ਦੇ ਵਿੱਚ ਅ, ਆਪਣੇ ਅੱਗ ਲਾ ਦਿੰਦਾ। ਇਸ ਕਰਕੇ ਪੰਜਾਬ ਸਾਡਾ ਗੁਰਾਂ ਦੇ ਨਾਂ ਤੇ।